ਤੇ ਜਿੱਥੇ ਸਕੂਟੀ ਭੇਜੀ ਹੈ ਨਾ, ਮੈਨੂੰ ਪਤਾ ਕਿੱਥੇ ਭੇਜੀ ਹੈ ਸਕੂਟੀ ਇਹਦੀ, ਹਰਾਮਜ਼ਾਦੀ ਦੀ, ਦੱਲੀ ਦੀ।
ਹੈਲੋ, ਮੇਰੀ ਗੱਲ ਸੁਣ, ਤੂੰ ਮੇਰੇ ਤੋਂ ਕੀ ਲੈਣਾ ਪਹਿਲਾਂ ਦੱਸ ਮੈਨੂੰ, ਇਸ ਗੱਲ ਦਾ ਜਵਾਬ ਦੇ।
ਜੇ ਕੋਈ ਦੱਲਾਗਿਰੀ ਕਰੇਗਾ ਨਾ, ਫਿਰ ਉਹਦੇ ਪਿੱਛੇ ਪੈਣਾ ਪੈਂਦਾ।
ਕੌਣ ਕਰਦਾ ਦੱਲਾਗਿਰੀਆਂ?
ਤੁਸੀਂ ਕਰਦੇ, ਹੋਰ ਕੌਣ ਕਰਦਾ ਦੱਲਾਗਿਰੀ?
ਤੂੰ ਜੁੱਤੀਆਂ ਤਾਂ ਨਹੀਂ ਖਾਣੀਆਂ ਮੇਰੇ ਤੋਂ?
ਹਾਂ, ਜੇ ਹਿੰਮਤ ਹੈਗੀ ਆ, ਮਾਰ। ਮਾਰ ਤੂੰ, ਮਾਰ ਤੂੰ, ਦੱਸਦਾ ਤੈਨੂੰ ਮੈਂ, ਦੱਸਦਾ ਮੈਂ ਤੈਨੂੰ।
ਆ ਜਾ ਫਿਰ ਤੈਨੂੰ ਦੱਸਾਂ ਮੈਂ। ਹਰਾਮ ਜਾਵੇ, ਸਮਝ ਗਿਆ?
ਹਾਂ, ਜਿਹੜੀ ਹਰਕਤਾਂ ਨਾ ਮਾੜੀਆਂ ਛੱਡ ਦੋ ਇਹ ਜਿਹੜੀ ਦੱਲਾਗਿਰੀ ਵਾਲੀਆਂ ਕਰਦੇ।
ਦੱਸਦਾ ਤੂੰ ਮੈਨੂੰ। ਜੁੱਤੀਆਂ ਨਾ ਖਾ ਲਈ ਹਰਾਮ ਦਿਆ।
ਤੂੰ ਦੱਸ, ਤੈਨੂੰ ਦੱਸਦਾ ਕਿ ਹਰਾਮਜ਼ਾਦਾ ਕੌਣ ਹੈ, ਕੌਣ ਹਰਾਮਜ਼ਾਦੀ ਕੌਣ ਹੈ।
ਕੋਈ ਨਹੀਂ, ਮੈਂ ਹੁਣੇ ਕਰਦੀ ਆ ਆਪਣੇ ਭਰਾਵਾਂ ਨੂੰ ਫੋਨ, ਸਮਝ ਗਿਆ?
ਤੂੰ ਕਰ, ਤੇਰੇ ਭਰਾਵਾਂ ਨੂੰ ਫੋਨ ਵੀ ਕਰਦੇ, ਦੇਖਦਾ ਤੇਰੇ ਭਰਾ ਕਿਹੜੇ ਆਉਂਦੇ ਆ।
ਕਰਦੀ ਆ ਮੈਂ, ਕਰਦੀ ਆ, ਤੈਨੂੰ ਮੈਂ ਦਿਖਾਨੀ ਆ।
ਪਤਾ ਲੱਗੇ ਜਿਹੜੀ ਦੱਲਾਗਿਰੀ ਕਰਦੀ ਆ ਨਾ ਉੱਥੇ ਤੈਨੂੰ ਮਾਜਰੀ 'ਚ, ਦੱਸਦੇ ਸਾਰੇ।
ਕੌਣ ਕਿਹੜਾ ਕੰਜਰ ਦਾ ਬੀਜ ਕਹਿ ਰਿਹਾ?
ਤੇਰੇ ਕੰਜਰ ਦਾ ਬੀਜ ਕਿਹੜਾ? ਤੂੰ ਹੋਣੀ ਕੰਜਰ ਦੀ ਬੀਜ, ਠੀਕ ਹੈ ਨਾ?
ਤੂੰ ਐ, ਤੂੰ ਤੂੰ ਹਰਾਮ ਦਾ।
ਕੰਜਰ ਦੀ ਬੀਜ ਤੂੰ ਆ। ਜਿਹੜਾ ਹਰਾਮਜ਼ਾਦੇ ਨੂੰ ਭੇਜਿਆ ਨਾ, ਉਹ ਦੱਲਾ ਹੋਣਾ ਭੈਣ ਚੋਦ ਕੁੱਤਾ।
ਕੌਣ, ਕਿਹਨੂੰ ਭੇਜਤਾ ਮੈਂ?
ਜਿਹਨੂੰ ਭੇਜਿਆ ਸਕੂਟੀ ਦੇ ਕੇ ਭੈਣ ਦੇ ਲੌੜੇ ਦੱਲੇ ਨੂੰ ਅੱਜ ਦੇ ਸਾਹਮਣੇ। ਹੁਣ ਮੈਂ ਦਿੰਦਾ ਮਾਂ ਦੀ ਲੰਨ ਇਹਨਾਂ ਦੀ।
ਆ ਜਾ ਤੂੰ, ਮੈਂ ਬੈਠੀ ਆ, ਚੱਲ ਆ ਜਾ, ਆ ਜਾ, ਬੁਲਾ ਲਾ।
ਹਾਂ ਹਾਂ, ਜਿਹੜੀ ਬੈਠੀ ਆ ਤੂੰ, ਮੈਨੂੰ ਪਤਾ ਤੇਰਾ ਸਾਰਾ ਹਿਸਾਬ।
ਤੂੰ ਬੁਲਾ, ਕਿਹਨੂੰ ਬੁਲਾਨਾ ਹੈ?
ਬੁਲਾ ਤੂੰ, ਬੁਲਾ ਤੂੰ, ਜਿਹੜਾ ਬੁਲਾਣਾ ਤੂੰ ਬੁਲਾ, ਮੈਂ ਦੱਸਦਾ, ਤੂੰ ਬੁਲਾ, ਬੁਲਾ ਤੂੰ, ਹੁਣ ਦੇਖਦਾ ਤੇਰੇ ਵੀ ਫਿਰ।
ਮੈਂ ਬੁਲਾਨੀ ਆ। ਜੇ ਤੂੰ ਅਸਲ ਦਾ ਬੀਜ ਹੋਏਗਾ ਨਾ, ਖੜ ਜੀ ਹੁਣ। ਹਾਂ, ਮੈਂ ਤੈਨੂੰ ਦਿਖਾਨੀ ਆ ਨਜ਼ਾਰਾ।
ਹਾਂ, ਤੇ ਜਿੱਥੇ ਸਕੂਟੀ ਭੇਜੀ ਹੈ ਨਾ, ਮੈਨੂੰ ਪਤਾ ਕਿੱਥੇ ਭੇਜੀ ਹੈ ਸਕੂਟੀ ਇਹਦੀ, ਹਰਾਮਜ਼ਾਦੀ ਦੀ, ਦੱਲੀ ਦੀ।
ਹੈਲੋ, ਮੇਰੀ ਗੱਲ ਸੁਣ, ਤੂੰ ਮੇਰੇ ਤੋਂ ਕੀ ਲੈਣਾ ਪਹਿਲਾਂ ਦੱਸ ਮੈਨੂੰ, ਇਸ ਗੱਲ ਦਾ ਜਵਾਬ ਦੇ।
ਜੇ ਕੋਈ ਦੱਲਾਗਿਰੀ ਕਰੇਗਾ ਨਾ, ਫਿਰ ਉਹਦੇ ਪਿੱਛੇ ਪੈਣਾ ਪੈਂਦਾ।
ਕੌਣ ਕਰਦਾ ਦੱਲਾਗਿਰੀਆਂ?
ਤੁਸੀਂ ਕਰਦੇ, ਹੋਰ ਕੌਣ ਕਰਦਾ ਦੱਲਾਗਿਰੀ?
ਤੂੰ ਜੁੱਤੀਆਂ ਤਾਂ ਨਹੀਂ ਖਾਣੀਆਂ ਮੇਰੇ ਤੋਂ?
ਹਾਂ, ਜੇ ਹਿੰਮਤ ਹੈਗੀ ਆ, ਮਾਰ, ਮਾਰ ਤੂੰ, ਮਾਰ ਤੂੰ, ਦੱਸਦਾ ਤੈਨੂੰ ਮੈਂ, ਦੱਸਦਾ ਮੈਂ ਤੈਨੂੰ।
ਆ ਜਾ ਫਿਰ ਤੈਨੂੰ ਦੱਸਾਂ ਮੈਂ। ਹਰਾਮ ਜਾਵੇ, ਸਮਝ ਗਿਆ?
ਹਾਂ, ਜਿਹੜੀ ਹਰਕਤਾਂ ਨਾ ਮਾੜੀਆਂ ਛੱਡ ਦੋ ਇਹ ਜਿਹੜੀ ਦੱਲਾਗਿਰੀ ਵਾਲੀਆਂ ਕਰਦੇ।
ਦੱਸਦਾ ਤੂੰ ਮੈਨੂੰ। ਜੁੱਤੀਆਂ ਨਾ ਖਾ ਲਈ ਹਰਾਮ ਦਿਆ।
ਤੂੰ ਦੱਸ, ਤੈਨੂੰ ਦੱਸਦਾ ਕਿ ਹਰਾਮਜ਼ਾਦਾ ਕੌਣ ਹੈ, ਕੌਣ ਹਰਾਮਜ਼ਾਦੀ ਕੌਣ ਹੈ।
ਕੋਈ ਨਹੀਂ, ਮੈਂ ਹੁਣੇ ਕਰਦੀ ਆ ਆਪਣੇ ਭਰਾਵਾਂ ਨੂੰ ਫੋਨ, ਸਮਝ ਗਿਆ?
ਤੂੰ ਕਰ, ਤੇਰੇ ਭਰਾਵਾਂ ਨੂੰ ਫੋਨ ਵੀ ਕਰਦੇ, ਦੇਖਦਾ ਤੇਰੇ ਭਰਾ ਕਿਹੜੇ ਆਉਂਦੇ ਆ।
ਕਰਦੀ ਆ ਮੈਂ, ਕਰਦੀ ਆ, ਤੈਨੂੰ ਮੈਂ ਦਿਖਾਨੀ ਆ।
ਪਤਾ ਲੱਗੇ ਜਿਹੜੀ ਦੱਲਾਗਿਰੀ ਕਰਦੀ ਆ ਨਾ ਉੱਥੇ ਤੈਨੂੰ ਮਾਜਰੀ 'ਚ, ਦੱਸਦੇ ਸਾਰੇ।
ਕੌਣ ਕਿਹੜਾ ਕੰਜਰ ਦਾ ਬੀਜ ਕਹਿ ਰਿਹਾ?
ਤੇਰੇ ਕੰਜਰ ਦਾ ਬੀਜ ਕਿਹੜਾ? ਤੂੰ ਹੋਣੀ ਕੰਜਰ ਦੀ ਬੀਜ, ਠੀਕ ਹੈ ਨਾ?
ਤੂੰ ਐ, ਤੂੰ ਤੂੰ ਹਰਾਮ ਦਾ।
ਕੰਜਰ ਦੀ ਬੀਜ ਤੂੰ ਆ। ਜਿਹੜਾ ਹਰਾਮਜ਼ਾਦੇ ਨੂੰ ਭੇਜਿਆ ਨਾ, ਉਹ ਦੱਲਾ ਹੋਣਾ ਭੈਣ ਚੋਦ ਕੁੱਤਾ।
ਕੌਣ, ਕਿਹਨੂੰ ਭੇਜਤਾ ਮੈਂ?
ਜਿਹਨੂੰ ਭੇਜਿਆ ਸਕੂਟੀ ਦੇ ਕੇ ਭੈਣ ਦੇ ਲੌੜੇ ਦੱਲੇ ਨੂੰ ਅੱਜ ਦੇ ਸਾਹਮਣੇ। ਹੁਣ ਮੈਂ ਦਿੰਦਾ ਮਾਂ ਦੀ ਲੰਨ ਇਹਨਾਂ ਦੀ।
ਆ ਜਾ ਤੂੰ, ਮੈਂ ਬੈਠੀ ਆ, ਚੱਲ ਆ ਜਾ, ਆ ਜਾ, ਬੁਲਾ ਲਾ।
ਹਾਂ ਹਾਂ, ਜਿਹੜੀ ਬੈਠੀ ਆ ਤੂੰ, ਮੈਨੂੰ ਪਤਾ ਤੇਰਾ ਸਾਰਾ ਹਿਸਾਬ।
ਤੂੰ ਬੁਲਾ, ਕਿਹਨੂੰ ਬੁਲਾਨਾ ਹੈ?
ਬੁਲਾ ਤੂੰ, ਬੁਲਾ ਤੂੰ, ਜਿਹੜਾ ਬੁਲਾਣਾ ਤੂੰ ਬੁਲਾ, ਮੈਂ ਦੱਸਦਾ, ਤੂੰ ਬੁਲਾ, ਬੁਲਾ ਤੂੰ, ਹੁਣ ਦੇਖਦਾ ਤੇਰੇ ਵੀ ਫਿਰ।
ਮੈਂ ਬੁਲਾਨੀ ਆ। ਜੇ ਤੂੰ ਅਸਲ ਦਾ ਬੀਜ ਹੋਏਗਾ ਨਾ, ਖੜ ਜੀ ਹੁਣ। ਹਾਂ, ਮੈਂ ਤੈਨੂੰ ਦਿਖਾਨੀ ਆ ਨਜ਼ਾਰਾ।
ਹਾਂ, ਤੇ ਜਿੱਥੇ ਸਕੂਟੀ ਭੇਜੀ ਹੈ ਨਾ, ਮੈਨੂੰ ਪਤਾ ਕਿੱਥੇ ਭੇਜੀ ਹੈ ਸਕੂਟੀ ਇਹਦੀ, ਹਰਾਮਜ਼ਾਦੀ ਦੀ, ਦੱਲੀ ਦੀ।
ਹੈਲੋ, ਮੇਰੀ ਗੱਲ ਸੁਣ, ਤੂੰ ਮੇਰੇ ਤੋਂ ਕੀ ਲੈਣਾ ਪਹਿਲਾਂ ਦੱਸ ਮੈਨੂੰ, ਇਸ ਗੱਲ ਦਾ ਜਵਾਬ ਦੇ।
ਜੇ ਕੋਈ ਦੱਲਾਗਿਰੀ ਕਰੇਗਾ ਨਾ, ਫਿਰ ਉਹਦੇ ਪਿੱਛੇ ਪੈਣਾ ਪੈਂਦਾ।
ਕੌਣ ਕਰਦਾ ਦੱਲਾਗਿਰੀਆਂ?
ਤੁਸੀਂ ਕਰਦੇ, ਹੋਰ ਕੌਣ ਕਰਦਾ ਦੱਲਾਗਿਰੀ?
ਤੂੰ ਜੁੱਤੀਆਂ ਤਾਂ ਨਹੀਂ ਖਾਣੀਆਂ ਮੇਰੇ ਤੋਂ?
ਹਾਂ, ਜੇ ਹਿੰਮਤ ਹੈਗੀ ਆ, ਮਾਰ, ਮਾਰ ਤੂੰ, ਮਾਰ ਤੂੰ, ਦੱਸਦਾ ਤੈਨੂੰ ਮੈਂ, ਦੱਸਦਾ ਮੈਂ ਤੈਨੂੰ।
ਆ ਜਾ ਫਿਰ ਤੈਨੂੰ ਦੱਸਾਂ ਮੈਂ। ਹਰਾਮ ਜਾਵੇ, ਸਮਝ ਗਿਆ?
ਹਾਂ, ਜਿਹੜੀ ਹਰਕਤਾਂ ਨਾ ਮਾੜੀਆਂ ਛੱਡ ਦੋ ਇਹ ਜਿਹੜੀ ਦੱਲਾਗਿਰੀ ਵਾਲੀਆਂ ਕਰਦੇ।
ਦੱਸਦਾ ਤੂੰ ਮੈਨੂੰ। ਜੁੱਤੀਆਂ ਨਾ ਖਾ ਲਈ ਹਰਾਮ ਦਿਆ।
ਤੂੰ ਦੱਸ, ਤੈਨੂੰ ਦੱਸਦਾ ਕਿ ਹਰਾਮਜ਼ਾਦਾ ਕੌਣ ਹੈ, ਕੌਣ ਹਰਾਮਜ਼ਾਦੀ ਕੌਣ ਹੈ।
ਕੋਈ ਨਹੀਂ, ਮੈਂ ਹੁਣੇ ਕਰਦੀ ਆ ਆਪਣੇ ਭਰਾਵਾਂ ਨੂੰ ਫੋਨ, ਸਮਝ ਗਿਆ?
ਤੂੰ ਕਰ, ਤੇਰੇ ਭਰਾਵਾਂ ਨੂੰ ਫੋਨ ਵੀ ਕਰਦੇ, ਦੇਖਦਾ ਤੇਰੇ ਭਰਾ ਕਿਹੜੇ ਆਉਂਦੇ ਆ।
ਕਰਦੀ ਆ ਮੈਂ, ਕਰਦੀ ਆ, ਤੈਨੂੰ ਮੈਂ ਦਿਖਾਨੀ ਆ।
ਪਤਾ ਲੱਗੇ ਜਿਹੜੀ ਦੱਲਾਗਿਰੀ ਕਰਦੀ ਆ ਨਾ ਉੱਥੇ ਤੈਨੂੰ ਮਾਜਰੀ 'ਚ, ਦੱਸਦੇ ਸਾਰੇ।
ਕੌਣ, ਕਿਹੜਾ ਕੰਜਰ ਦਾ ਬੀਜ ਕਹਿ ਰਿਹਾ?
ਤੇਰੇ ਕੰਜਰ ਦਾ ਬੀਜ ਕਿਹੜਾ? ਤੂੰ ਹੋਣੀ ਕੰਜਰ ਦੀ ਬੀਜ, ਠੀਕ ਹੈ ਨਾ?
ਤੂੰ ਐ ਤੂੰ ਤੂੰ ਹਰਾਮ ਦਾ।
ਕੰਜਰ ਦੀ ਬੀਜ ਤੂੰ ਆ, ਜਿਹੜਾ ਹਰਾਮ ਜਦੇ ਨੂੰ ਭੇਜਿਆ ਨਾ, ਉਹ ਦੱਲਾ ਹੋਣਾ ਭੈਣ ਚੋਦ ਕੁੱਤਾ।
ਕੌਣ, ਕਿਹਨੂੰ ਭੇਜਤਾ ਮੈਂ?
ਜਿਹਨੂੰ ਭੇਜਿਆ ਸਕੂਟੀ ਦੇ ਕੇ ਭੈਣ ਦੇ ਲੌੜੇ ਦੱਲੇ ਨੂੰ ਅੱਜ ਇਹਦੇ ਸਾਹਮਣੇ। ਹੁਣ ਮੈਂ ਦਿੰਦਾ ਮਾਂ ਦੀ ਲੰਨ ਇਹਨਾਂ ਦੀ।
ਆ ਜਾ ਤੂੰ, ਮੈਂ ਬੈਠੀ ਆ, ਚੱਲ ਆ ਜਾ।
ਹਾਂ ਹਾਂ, ਜਿਹੜੀ ਬੈਠੀ ਆ ਤੂੰ, ਮੈਨੂੰ ਪਤਾ ਤੇਰਾ ਸਾਰਾ ਹਿਸਾਬ।
ਆ ਜਾ, ਬੁਲਾ ਲਾ। ਤੂੰ ਬੁਲਾ, ਕਿਹਨੂੰ ਬੁਲਾਨਾ ਹੈ?
ਬੁਲਾ ਤੂੰ, ਬੁਲਾ ਤੂੰ, ਜਿਹੜਾ ਬੁਲਾਣਾ ਤੂੰ ਬੁਲਾ।
ਮੈਂ ਬੁਲਾਨੀ ਆ। ਜੇ ਤੂੰ ਅਸਲ ਦਾ ਬੀਜ ਹੋਏਗਾ ਨਾ, ਖੜ ਜੀ ਹੁਣ।
ਮੈਂ ਦੱਸਦਾ, ਤੂੰ ਬੁਲਾ, ਬੁਲਾ ਤੂੰ, ਹੁਣ ਦੇਖਦਾ ਤੇਰੇ ਵੀ ਫਿਰ।
ਹਾਂ, ਮੈਂ ਤੈਨੂੰ ਦਿਖਾਨੀ ਆ ਨਜ਼ਾਰਾ।
ਹਾਂ, ਤੇ ਜਿੱਥੇ ਸਕੂਟੀ ਭੇਜੀ ਹੈ ਨਾ, ਮੈਨੂੰ ਪਤਾ ਕਿੱਥੇ ਭੇਜੀ ਹੈ ਸਕੂਟੀ ਇਹਦੀ, ਹਰਾਮਜ਼ਾਦੀ ਦੀ, ਦੱਲੀ ਦੀ।
ਹੈਲੋ, ਮੇਰੀ ਗੱਲ ਸੁਣ, ਤੂੰ ਮੇਰੇ ਤੋਂ ਕੀ ਲੈਣਾ ਪਹਿਲਾਂ ਦੱਸ ਮੈਨੂੰ, ਇਸ ਗੱਲ ਦਾ ਜਵਾਬ ਦੇ।
ਜੇ ਕੋਈ ਦੱਲਾਗਿਰੀ ਕਰੇਗਾ ਨਾ, ਫਿਰ ਉਹਦੇ ਪਿੱਛੇ ਪੈਣਾ ਪੈਂਦਾ।
ਕੌਣ ਕਰਦਾ ਦੱਲਾਗਿਰੀਆਂ?
ਤੁਸੀਂ ਕਰਦੇ, ਹੋਰ ਕੌਣ ਕਰਦਾ ਦੱਲਾਗਿਰੀ?
ਤੂੰ ਜੁੱਤੀਆਂ ਤਾਂ ਨਹੀਂ ਖਾਣੀਆਂ ਮੇਰੇ ਤੋਂ?
ਹਾਂ, ਜੇ ਹਿੰਮਤ ਹੈਗੀ ਆ, ਮਾਰ ਮਾਰ ਤੂੰ, ਮਾਰ ਤੂੰ, ਦੱਸਦਾ ਤੈਨੂੰ ਮੈਂ, ਦੱਸਦਾ ਮੈਂ ਤੈਨੂੰ।
ਆ ਜਾ ਫਿਰ, ਤੈਨੂੰ ਦੱਸਾਂ ਮੈਂ। ਹਰਾਮ ਜਾਦੇ, ਸਮਝ ਗਿਆ?
ਹਾਂ, ਜਿਹੜੀ ਹਰਕਤਾਂ ਨਾ ਮਾੜੀਆਂ ਛੱਡ ਦੋ, ਇਹ ਜਿਹੜੀ ਦੱਲਾਗਿਰੀ ਵਾਲੀਆਂ ਕਰਦੇ ਤੂੰ ਦੱਸ, ਤੈਨੂੰ ਦੱਸਦਾ ਕਿ ਹਰਾਮਜ਼ਾਦਾ ਕੌਣ ਹੈ, ਕੌਣ ਹਰਾਮਜ਼ਾਦੀ ਕੌਣ ਹੈ।
ਦੱਸਦਾ ਤੂੰ ਮੈਨੂੰ। ਜੁੱਤੀਆਂ ਨਾ ਖਾ ਲਈ ਹਰਾਮ ਦਿਆ। ਕੋਈ ਨਹੀਂ, ਮੈਂ ਹੁਣੇ ਕਰਦੀ ਆ ਆਪਣੇ ਭਰਾਵਾਂ ਨੂੰ ਫੋਨ, ਸਮਝ ਗਿਆ?
ਤੂੰ ਕਰ, ਤੇਰੇ ਭਰਾਵਾਂ ਨੂੰ ਫੋਨ ਵੀ ਕਰਦੇ, ਦੇਖਦਾ ਤੇਰੇ ਭਰਾ ਕਿਹੜੇ ਆਉਂਦੇ ਆ।
ਕਰਦੀ ਆ ਮੈਂ, ਕਰਦੀ ਆ ਤੈਨੂੰ ਮੈਂ ਦਿਖਾਨੀ ਆ।
ਪਤਾ ਲੱਗੇ ਜਿਹੜੀ ਦੱਲਾਗਿਰੀ ਕਰਦੀ ਆ ਨਾ ਉੱਥੇ ਤੈਨੂੰ ਮਾਜਰੀ 'ਚ, ਦੱਸਦੇ ਸਾਰੇ।
ਕੌਣ, ਕਿਹੜਾ ਕੰਜਰ ਦਾ ਬੀਜ ਕਹਿ ਰਿਹਾ?
ਤੇਰੇ ਕੰਜਰ ਦਾ ਬੀਜ ਕਿਹੜਾ? ਤੂੰ ਹੋਣੀ ਕੰਜਰ ਦੀ ਬੀਜ, ਠੀਕ ਹੈ ਨਾ?
ਤੂੰ ਐ ਤੂੰ ਤੂੰ ਹਰਾਮ ਦਾ।
ਕੰਜਰ ਦੀ ਬੀਜ ਤੂੰ ਆ, ਜਿਹੜਾ ਹਰਾਮ ਜਦੇ ਨੂੰ ਭੇਜਿਆ ਨਾ, ਉਹ ਦੱਲਾ ਹੋਣਾ ਭੈਣ ਚੋਦ ਕੁੱਤਾ।
ਕੌਣ, ਕਿਹਨੂੰ ਭੇਜਤਾ ਮੈਂ?
ਜਿਹਨੂੰ ਭੇਜਿਆ ਸਕੂਟੀ ਦੇ ਕੇ ਭੈਣ ਦੇ ਲੌੜੇ ਦੱਲੇ ਨੂੰ ਅੱਜ ਇਹਦੇ ਸਾਹਮਣੇ। ਹੁਣ ਮੈਂ ਦਿੰਦਾ ਮਾਂ ਦੀ ਲੰਨ ਇਹਨਾਂ ਦੀ।
ਆ ਜਾ ਤੂੰ, ਮੈਂ ਬੈਠੀ ਆ, ਚੱਲ ਆ ਜਾ।
ਹਾਂ ਹਾਂ, ਜਿਹੜੀ ਬੈਠੀ ਆ ਤੂੰ, ਮੈਨੂੰ ਪਤਾ ਤੇਰਾ ਸਾਰਾ ਹਿਸਾਬ।
ਆ ਜਾ, ਬੁਲਾ ਲਾ। ਤੂੰ ਬੁਲਾ, ਕਿਹਨੂੰ ਬੁਲਾਨਾ ਹੈ?
ਬੁਲਾ ਤੂੰ, ਬੁਲਾ ਤੂੰ, ਜਿਹੜਾ ਬੁਲਾਣਾ ਤੂੰ ਬੁਲਾ।
ਮੈਂ ਬੁਲਾਨੀ ਆ। ਜੇ ਤੂੰ ਅਸਲ ਦਾ ਬੀਜ ਹੋਏਗਾ ਨਾ, ਖੜ ਜੀ ਹੁਣ।
ਮੈਂ ਦੱਸਦਾ, ਤੂੰ ਬੁਲਾ, ਬੁਲਾ ਤੂੰ, ਹੁਣ ਦੇਖਦਾ ਤੇਰੇ ਵੀ ਫਿਰ।
ਹਾਂ, ਮੈਂ ਤੈਨੂੰ ਦਿਖਾਨੀ ਆ ਨਜ਼ਾਰਾ।
ਹਾਂ।